ਪੰਜਾਬ ਪੁਲਿਸ ਦੀ ਮੁਹਿੰਮ ਯੋਗ ਨਸ਼ਿਆ ਵਿਰੁੱਧ ਇੱਕ ਅਜਿਹੇ ਨਕਲੀ ਨਸ਼ਾ ਛੁਡਾਓ ਕੇਂਦਰ ਦੇ ਪੰਜਾਬ ਪੁਲਿਸ ਨੇ ਫਤਵਾੜਾ ਵਿੱਚ ਮਾਰਿਆ ਝਾਪਾ ਤੇ ਹੋਏ ਵੱਡੇ ਖੁਲਾਸੇ ਪੰਜਾਬ ਵਿੱਚ ਨਕਲੀ ਨਸ਼ਾ ਛੁਡਾਓ ਕੇਂਦਰਾਂ ਦੀ ਹਾਲ ਵਿੱਚ ਨੌਜਵਾਨਾਂ ਨੂੰ ਨਸ਼ਾ ਛਡਾਉਣ ਦੇ ਨਾਂ ਤੇ ਨੌਜਵਾਨਾਂ ਦੇ ਮਾਪਿਆਂ ਨੂੰ ਗੁੰਮਰਾਹ ਕਰਕੇ ਉਹਨਾਂ ਦਾ ਵਸੂਲ ਰਹੀ ਸੀ ਮੁੱਢੀ ਰਕਮ ਅਤੇ ਨੌਜਵਾਨਾਂ ਨੂੰ ਕਰਦੇ ਸੀ ਟੌਰਚਰ ਨੌਜਵਾਨਾਂ ਨੇ ਕੀਤੇ ਵੱਡੇ ਖੁਲਾਸੇ ਹਾਂ ਇਹ ਸਰ ਮੈਂ ਢੱਕਿਆ ਸੀਗਾ ਪਰ ਜਦੋਂ ਮੈਂ ਇੱਥੇ ਆਇਆ ਸੀ ਇਹਨਾਂ ਨੇ ਮੇਰੇ پورے ਦੋਸਤੇ ਡੰਡੇ ਵੋਤ ਮਾਰੇ ਨਹੀਂ ਪਾਰਿਆ ਸਾਰੇ ਬੰਦਿਆਂ ਦੀ ਗੁੱਟਮਾਰ ਕਰਦੇ ਆ ਸਾਰਿਆਂ ਦੀ ਤਨੀਜ ਕਰਦੇ ਤੁਹਾਡੀ ਗੁੱਟਮਾਰ ਕੀਤੀ ਇਹਨਾਂ ਨੇ ਨਹੀਂ ਹੋਈ ਹੈ ਕਿ ਸੰਚਤ ਆਇਆ ਸੀ ਉਹਦੀ ਹੁੰਦੀ ਕਾਹਦੇ ਨੇ ਕੁੱਟਿਆ ਤੁਹਾਨੂੰ ਹਾਂ ਡੰਡੇ ਨਾਲ ਬਾਤ ਦੇ ਲੱਗ ਰਹੇ ਨੇ ਕਿੰਨਾ ਲੈਣ ਹੋ ਗਿਆ ਸਰ ਇਹਨਾਂ ਨੂੰ ਮੈਨੂੰ ਹਫ਼ਤੇ ਤੋਂ ਆਇਆ ਗਿਆ ਹੈ ਦੋਏ ਵਿੱਚ ਜਿੱਦ ਤੇ ਗੁੱਟਦੇ ਸੀ ਨਹੀਂ ਮੈਨੂੰ ਮੈਂ ਸਿਰਫ ਡਰਿੰਕ ਕਰਦਾ ਸੀ ਸਾਲਕ ਤੋਂ ਹੋਰ ਮੈਂ ਕੋਈ ਨਸ਼ਾ ਨਹੀਂ ਸੀ ਕਰਦਾ ਕਿੰਨੇ ਪੈਸੇ ਤੁਸੀਂ ਦਿੱਤੇ ਸੀਗੇ ਇੱਥੇ ਦਾਖਲ ਹੋਣ ਲਈ ਕਰਦੇ ਆਣੇ ਅਹ ਇਹ ਜੀ ਫੈਮਿਲੀ ਨੂੰ ਤਾਂ ਮੈਨੂੰ ਨਹੀਂ ਪਤਾ ਕਿੱਥੇ ਜਿਹੜੇ ਰਹੇ ਟੋਟਲ ਵਿੱਚ ਹਾਟਲ ਇੱਥੇ 20 ਬੱਚੀ ਗਿਆਣੇ ਹੋਣੇ ਲੱਗਦਾ ਕੋਈ ਨਾਮ ਪਤਾ ਮਾਲਕਾਂ ਦਾ ਕੋਣ ਹੈ ਇਹਨਾਂ ਦੇ ਜਿਹੜੇ ਚਲਾਉਂਦੇ ਆ ਨਹੀਂ ਇੱਥੇ ਹੀ ਆ ਕੇ ਪਤਾ ਲੱਗਾ ਕਿ ਰਿੰਕੂ ਰਿੰਕੂ ਭਾਰੀ ਹੈ ਜਾਂ ਬਾਬਾ ਜੀ ਦਾ ਓਟਮਾਰ ਕੋਣ ਕਰਦਾ ਤੁਹਾਡੀ ਕੋਲ ਤੋਂ ਰਿੰਕੂ ਰਿੰਕੂ ਭਾਰੀ ਨਹੀਂ ਬੀਤੀ ਬਾਬਾ ਜੀ ਜਿਹੜੇ ਚੱਟੇ ਕੋਟ ਤਾਂ ਕਿ ਆ ਮੇਰੇ ਤੇ ਬਾਬਾ ਜੀ ਬੱਝੇ ਰਹੇ ਆ ਹਾਂ ਇਹ ਨਹੀਂ ਪਤਾ ਮੈਨੂੰ ਉੱਥੇ ਰਹਿੰਦੇ ਇੱਥੇ ਕਿੰਨੇ ਦਿਨਾਂ ਤੋਂ ਲੱਗਦਾ ਨਹੀਂ ਵੀ ਨਹੀਂ ਪਤਾ ਕਿ ਮੈਂ ਕਾਠੇ ਦਿਨ ਹੋਏ ਉਸ ਤੋਂ ਪਹਿਲਾਂ ਆਪਣਾ ਕੋਈ ਲਿੰਕ ਨਹੀਂ ਸੀ ਤੁਹਾਡਾ ਨਾਲ ਤੁਹਾਨੂੰ ਘਰ ਦੇ ਨੇ ਤੇ ਦਖਲ ਕਰਾਇਆ ਹਾਂਜੀ ਕਿ ਮੇਰੀ ਫੈਮਿਲੀ ਵਿੱਚ ਥੋੜੀ ਡਿਸਕਾਰਡੈਂਸ ਚੱਲ ਰਹੀ ਸੀ ਤਾਂ ਦਾਰੋਗੀ ਕਿ ਝਗੜਾ ਹੋ ਗਿਆ ਸੀ ਘਰਾਂ ਦੇ ਹੋਰਾਂ ਨੇ ਵੀ ਕੁੱਟਮਾਰ ਕਰਦੇ ਆ ਇੱਕ ਸ਼ੰਕਰ ਤੋਂ ਆਈ ਸੀ ਗੱਲ ਇਹ ਸਾਰੀ ਦਾਸੀ ਦੇ ਬਾਈ ਦੀ ਕਿੰਨੇ ਜਾਣੇ ਕੁੱਟਦੇ ਲਗਾਤਾਰ ਇਹ ਇਹ ਜੀ ਇਹਨਾਂ ਦਾ ਆਪਣਾ ਜਿਹੜਾ ਗਰੁੱਪ ਜੀ ਆਵਾ ਕਿੰਨੇ ਜਾਣੇ ਟੋਟਲ ਦੋ ਚਾਰ ਤਰੀਕੇ ਨਾਲ ਹੁੰਦਾ ਯਾਰ ਨਹੀਂ ਕਾਰਨ ਕੀ ਹਾਂਜੀ ਕਾਰਨ ਕੀ ਹੈ ਕਿਉਂ ਕੁੱਟਦੇ ਜਦੋਂ ਕੋਈ ਉਹਨਾਂ ਦੀ ਗੱਲ ਨਹੀਂ ਮੰਨਦਾ ਜਾਂ ਕੋਈ ਪੰਗਾ ਲੈਂਦਾ ਕਿ ਗੱਲ ਹੀ ਖੰਗੋਰ ਕੇ ਆਣ ਪੀਣ ਨੂੰ ਕੀ ਕੀ ਦਿੰਦੇ ਨੇ ਥਣ ਪੀਣ ਨੂੰ ਵਧੀਆ ਦਿੰਦੇ ਰੋਟੀ ਪਾਉਂਦੇ ਤੁਹਾਨੂੰ ਗੋਲੀਆਂ ਵਗੈਰਾ ਦਿੰਦੇ ਦਵਾਈ ਨਸ਼ਾ ਡਾਣ ਲੀਆਂ ਇੱਥੇ ਨਹੀਂ ਮੈਂ ਨਹੀਂ ਕੋਈ ਨਸ਼ਾ ਕਰਦਾ ਨਹੀਂ ਮੈਂ ਨੂੰ ਨੀਂਦ ਤੋਂ ਬਾਅਦ ਦਵਾਈ ਦਿੰਦੇ ਅਤੇ ਪੁਰਸਪ੍ਰਸ਼ਾਸਨ ਤੇ ਪਹੁੰਚੇ ਅਧਿਕਾਰੀਆਂ ਨੇ ਦੱਸਿਆ ਕਿ ਇਥੇ ਗੈਰ ਕਾਨੂੰਨੀ ਢੰਗ ਦੇ ਨਾਲ ਜਿਹੜਾ ਕਿ ਨਸ਼ਾ ਛਡਾਊ ਕੇਂਦਰ ਚਲਾਇਆ ਜਾ ਰਿਹਾ ਸੀ ਸ਼ਿਕਾਇਤ ਮਿਲਣ ਤੋਂ ਬਾਅਦ ਇਸ ਨੂੰ ਜਿਹੜਾ ਕਿ ਸੀਲ ਕਰ ਦਿੱਤਾ ਗਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਜੀ ਸਾਨੂੰ ਇਹ ਪੁਲਿਸ ਵੱਲੋਂ ਇਨਫੋਰਮੇਸ਼ਨ ਦਿੱਤੀ ਗਈ ਸੀ ਕਿ ਕਿ ਗ੍ਰੀਨ ਐਵੇਨਿਊ ਏਰੀਆ ਦੇ ਵਿੱਚ ਕੋਈ ਇਲੀਗਲ ਡੀ ਐਡਿਕਸ਼ਨ ਸੈਂਟਰ ਚਲਾਇਆ ਜਾ ਰਿਹਾ ਹੈ ਤੇ ਉਹਦੇ ਵਿੱਚ ਇਨਫਰਮੇਸ਼ਨ ਦੇ ਬੇਸਿਸ ਤੇ ਅਸੀਂ ਪੁਲਿਸ ਤੇ ਤਸੀਮਦਾਰ ਸਾਹਿਬ ਦੇ ਨਾਲ ਮਿਲ ਕੇ ਉੱਥੇ ਰੇਡ ਕੀਤੀ ਗਈ ਜਿਦੇ ਵਿੱਚੋਂ 18 ਇੰਡੀਵਿਜੂਅਲਸ ਰਿਕਵਰ ਕੀਤੇ ਗਏ ਜਿਹੜੇ ਕਿ ਡੀਡਿਕਸ਼ਨ ਸੈਂਟਰ ਦੇ ਵਿੱਚ ਪ੍ਰੈਜ਼ెంట్ ਸੀਗੇ ਤੇ ਉਹਨਾਂ ਨਾਲ ਇਲਾਜ ਟਰੀਟਮੈਂਟ ਵਗੈਰਾ ਦਿੱਤਾ ਜਾ ਰਿਹਾ ਸੀ ਅਲੌਂਗ ਵਿਦ ਥੈਟ ਅਸ ਅਨੋ ਮੈਡੀਸਿਨਸ ਵਗੈਰਾ ਵੀ ਮਿਲੀਆਂ ਨੇ ਜੋ ਕਿ ਸੀਲ ਕਰਕੇ ਅੱਗੇ ਹਾਇਰ ਅਥਾਰਟੀਆਂ ਨੂੰ ਦੇ ਦਿੱਤੀਆਂ ਗਈਆਂ ਨੇ ਸਰ ਕੋ ਡਰਗ ਵਗੈਰਾ ਵੀ ਕੋ ਮਿਲੀ ਅੰਦਰ ਗੋਲੀਆਂ ਡਰਗ ਦੇ ਕੋਈ ਮੈਡੀਸਿਨਸ ਮਿਲੀਆਂ ਨੇ ਕਾਫੀ ਡਰਗਸ ਮਿਲੇ ਨੇ ਉਹ ਸੀਲ ਕਰ ਦਿੱਤੇ ਗਏ ਨੇ ਸਰ ਕਿੰਨੇ ਬੰਦੇ ਡਾਟਾ ਰਿਕਵਰ ਕੀਤੇ ਉਹ ਤੋਂ 18 ਓਨ ਲਿਸਟ ਜੋ ਦੱਸਿਆ ਗਿਆ 18 ਬੰਦੇ ਹੈਗੇ ਨੇ ਸਰ ਇਹਨਾਂ ਨੂੰ ਕਿੱਥੇ ਰੱਖ ਰਹੇ ਹੋਣਾ ਫਿਲਹਾਲ ਇੱਥੇ ਸਿਵਲ ਹਸਪੀਟਲ ਫਗਵਾੜਾ ਲੈ ਕੇ ਆਏ ਗਏ ਹਨ ਐਗਜ਼ਾਮੀਨੇਸ਼ਨ ਦੇ ਉਦੇਸ਼ ਵਾਸਤੇ ਕਿ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਜਿਹੜਾ ਡੀਡਿਕਸ਼ਨ ਸੈਂਟਰ ਜਿਹੜਾ ਇਲੀਗਲੀ ਕਿਸ ਇਨਫਾਰਮੇਸ਼ਨ ਦੇ ਉੱਤੇ ਅਸੀਂ ਪਹੁੰਚਿਆ ਜ਼ਿਲਦਾਰ ਸਾਹਿਬ ਨਾਲ ਨਾਲ ਡਾਕਟਰ ਸਾਹਿਬ ਨਾਲ ਨਾਲ ਤੇ ਦੇਖਿਆ ਜਾ ਕੇ ਅੰਦਰ ਤੇ ਕੁੱਲ 18 ਜਿਹੜੇ ਆ ਉਹ ਡੀਡਿਕਸ਼ਨ ਸੈਂਟਰ ਦੇ ਵਿੱਚ ਤੰਗ ਜੇ ਦੋ ਰੂਮਸ ਦੇ ਵਿੱਚ 18 ਬੰਦੇ ਜਿਹੜੇ ਆ ਉਹ ਧੱਕ ਕੇ ਉਹਨਾਂ ਨੂੰ ਫੋਟ ਮਾਰਦੀ ਕਰਦੇ ਸੀ ਉਹ ਦੱਸਦੇ ਆ ਤੇ ਇਹ ਬਿਲਕੁਲ ਜਿਹੜਾ ਜਦੋਂ ਚੈੱਕ ਕਰਨ ਤੇ ਕੁਝ ਮੈਡੀਸਿਨਸ ਜਿਹੜੀਆਂ ਇਲਾਜ ਦੇ ਦੌਰਾਨ ਜਿਹੜੀਆਂ ਵਰਤਦੇ ਸੀ ਜਾਂ ਕੁਝ ਵੀ ਕਰਦੇ ਸੀ ਲੀਗਲੀ ਇਹ ਸਾਰੀਆਂ ਜਿਹੜੀਆਂ ਮੈਡੀਸਿਨਸ ਆ ਉਹਨਾਂ ਨੇ ਵੀ ਅਸੀਂ ਕਬਜ਼ਾ ਪੁਲਿਸ ਵਿੱਚ ਜਿਹੜਾ ਲੈ ਕੇ ਤੇ ਡਾਕਟਰ ਸਾਹਿਬ ਕੋਲ ਹਵਾਲੇ ਕਰ ਦਿੱਤਾ ਤੇ ਬਾਕੀ ਜਿਹੜਾ ਗਾਂ ਇਹਨਾਂ ਨੂੰ ਜਿਹੜੇ 18 ਜਿਹੜੇ ਹੈਗੇ ਡੀਡਿਕਸ਼ਨ ਸੈਂਟਰ ਲੈ ਕੇ ਜਾ ਰਹੇ ਆ ਤੇ ਉੱਥੇ ਇਹਨਾਂ ਦਾ ਮੈਡੀਕਲ ਕਰਾ ਕੇ ਜੋ ਫਰਦਰ ਕਾਰਵਾਈ ਹੋਏਗੀ ਤੇ ਬਿਨਾ ਬੋਰਡ ਤੋਂ ਕਿਸ ਤਰ੍ਹਾਂ ਮਰੀਜ਼ ਦਾਖਲ ਕਰਦੇ ਸੀ ਕੋਈ ਕਿਸੇ ਨੂੰ ਪਤਾ ਨਹੀਂ ਕਿ ਆਪਣੇ ਬੰਦੇ ਸੀ ਇਹਨਾਂ ਦੇ ਮੈਂ ਦੱਸਣਾ ਕਿਹਾ ਜੀ ਬਿਲਕੁਲ ਇਲੀਗਲੀ ਸਾਰਾ ਕੰਮ ਚੱਲਦਾ ਸੀ ਇਹਨਾਂ ਕੋਲ 10000 ਤੋਂ 15000 ਰੁਪਿਆ ਇਹ ਲੈਂਦੇ ਸੀ ਤੇ ਉਹ ਪੇਰੈਂਟਸ ਨੂੰ ਵੀ ਜਿਹੜਾ ਮਿਸ ਗਾਈਡ ਕਰਕੇ ਤੇ ਇੱਥੇ ਦਾਖਲ ਕਰਦੇ ਸਰ ਕੁਝ ਪਤਾ ਲੱਗਾ ਕਿੰਨੇ ਟਾਈਮ ਤੋਂ ਚੱਲ ਰਿਹਾ ਸੀ ਇਹ ਇਸ ਜਗ੍ਹਾ ਤੋਂ ਕਰੀਬ ਮਹੀਨਾ ਡੇਢ ਮਹੀਨਾ ਹੋ ਗਿਆ ਸਰ ਕਿਹਦੇ ਕੋਈ ਜਾਰੀ ਭਾਈ ਕਰ ਰਿਹਾ ਜੀ ਸਾਰਾ ਤੇ ਸਰ ਚਲਾ ਰਹੇ ਸੀ ਜਿਹੜੇ ਰਨ ਕਰ ਰਹੇ ਸੀ ਉਹ ਦਿਨੇਸ਼ ਆਹ ਜਿਹੜਾ ਉੱਥੇ ਪਿਆ ਸੀ ਤਾਂ ਕਿ ਫਰਦਰ ਅਸੀਂ ਸਾਰਾ ਇਹ ਵੈਰੀਫਾਈ ਕਰ ਰਹੇ ਹਾਂ ਸਰ ਇਹਨਾਂ ਦੀ ਕਟਮਾਰ ਵੀ ਕੀਤੀ ਜਾਂਦੀ ਜੀ ਬੰਦੇ ਦੱਸ ਰਹੇ ਅੰਦਰ ਹਾਂ ਦੱਸ ਰਹੇ ਆ ਕਿ ਜਦੋਂ ਇਹ ਮਤਲਬ ਕੋਈ ਮੈਡੀਸਨ ਦੀ ਦੂਰਤ ਕਰਦੀ ਸੀ ਇਹਨਾਂ ਨੂੰ ਕੋਈ ਮਤਲਬ ਜਿੱਦਾਂ ਵੀ ਇਹ ਵੇਜ਼ ਵਰਤ ਕੇ ਕਿ ਉਹਨਾਂ ਨੂੰ ਨਹੀਂ ਦਿੰਦੇ ਡਰਗ ਪ੍ਰੋਪਰ ਤਰੀਕੇ ਨਾਲ ਹਾਂ ਕਟਮਾਰ ਕਰਦੇ ਸੀ ਉਹ ਕਾ ਦੱਸ ਰਹੇ ਆ ਜੀ ਉਹ ਦੇਖ ਲੈਣਗੇ ਸਾਰਾ ਗਿਣਤ ਤੋਂ ਬਾਅਦ ਕੁਝ ਬੰਦੇ ਛੱਡੇ ਵੀ ਆ ਜੀ ਤੁਸੀਂ ਜਾਂਚ ਕੋਟੇ ਤੋਂ ਨਹੀਂ ਜੇ 18 ਸੀ ਜੇ 18 ਦੇ 18 ਹੀ ਆਪਾਂ ਡੀਡਿਕਸ਼ਨ ਸੈਂਟਰ ਵਿੱਚ ਜਮ੍ਹਾਂ ਕਰਾਵਾਂਗੇ ਤੇ ਉਹ ਫਰਦਰ ਜਿਹੜੀ ਆ ਕਾਰਜ ਡਾਕਟਰ